ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓਏ, ਉਹ ਕਿੱਧਰ ਨੂੰ ਗਿਆ ਤੇਰੇ ਨਾਲ ਦਾ?
ਜੋਰਾ?
ਹਾਂ।
ਉਹ ਕੰਜਰ ਦਾ ਰਾਫਲ ਸੁੰਨੀ ਧਰ ਗਿਆ ਹੈ ਫਿਰ।
ਤੂੰ ਨਾ ਕਿਤੇ ਡਿੱਗ ਪਏ। ਸੁੰਨੀ ਨੂੰ ਇੱਥੇ ਕੌਣ ਆਉਂਦਾ ਯਾਰ।
ਜੋਰਿਆ ਓਏ।
ਹਾਂ।
ਇੱਧਰ ਬੈਠਾ।
ਉਹ ਤਾਂ ਕੋਲੇ ਬਣਾਈ ਬਣ ਗਏ ਬਸ ਕੋਲੇ।
ਕੋਲੇ ਬਣ ਗਏ?
ਕੋਲੇ ਬਣਾਈਏ ਨਾ, ਹਾਂ, ਇਹਨੇ ਤਾਂ।
ਲਿਆ ਲਿਆ।
ਓਏ ਕੀ ਕਰੀ ਜਾਂਦਾ ਕੰਜਰ ਦਿਆ?
ਕੋਲੇ ਬਣਾਉਣਾ।
ਵਾਹ ਓ ਤੇਰੇ ਛਾਰ ਬੰਦਿਆਂ ਦਾ ਹੀ ਕੰਮ।
ਕੰਜਰ ਦਾ ਬੜਾ ਛੋਲਾ ਯਾਰ, ਮਿੰਟ 'ਚ ਹੀ ਕੋਲੇ ਬਣਾ ਲਏ।
ਨੇਰੀ ਹੈ ਜੇ ਕੰਮਾਂ ਨੂੰ।
ਪੈਪ ਵਿੱਚ ਹੀ ਲਈ ਫਿਰਦਾ ਸਾਰਾ ਸਮਾਨ।
ਕੁੱਲ ਚੀਜ਼ ਆ ਸਾਡੇ ਕੋਲੇ ਲੈ।
ਹੋਰ ਤੂੰ ਬਣਾ ਕੇ ਦੇ ਦੇਂਗਾ?
ਲੈ ਕੰਜਰਾ ਮੈਨੂੰ ਵੀ ਲਵਾ ਫਿਰ ਕੋਈ ਸੂਟਾ।
ਹਾਂ ਤਾ ਓਏ, ਪੁੱਛੀ ਇਹਨੂੰ, ਮਿੰਨਤਾਂ ਕਰ ਲਈਆਂ, ਬਣਾ ਤੇ ਕੋਲੇ।
ਓ
ਮੈਂ ਤਾਂ ਸਿਰਾ ਪਹੁੰਚ ਨਹੀਂ, ਤੂੰ ਆਖਿਆ ਸੀ ਭਰਾਵਾ ਆਪਾਂ ਤਾਂ ਨਹੀਂ ਬਣਦੇ, ਅੱਧੀ ਰਾਤ ਹੋਈ ਪਈ ਆ।
ਪਹੁੰਚ ਨਹੀਂ ਹੈਗੀ, ਦੇਖ ਲੈ ਲੈ।
ਤੂੰ ਲੈ ਪਾ ਚ ਕੀ ਪਾਏਗਾ?
ਇਹ ਚ ਦਵਾਈ ਪਊ।
ਲੈ ਪਿਆ ਫਿਰ।
ਗੁਲਾ
ਪਹਿਲੇ ਹੀ ਥੱਕ ਗਿਆ ਦੇਖਤਾ ਓਏ।
ਕਿਵੇਂ ਖਿੱਚਿਆ ਜਾਊ ਇਹ?
ਗਾਂ ਨੂੰ ਖਿੱਚੀ, ਪੁੱਠਾ ਨਾ ਮਾਰੀ ਕਿਤੇ, ਉਲਟ ਮਾਰੇ।
ਕੀ ਦੇ ਲਾਉਂਦੇ।
ਅੱਛਾ।
ਫਿਰ ਤਾਂ ਸਾਰਾ ਕੰਮ ਖਰਾਬ ਹੋ ਜੂ। ਲਿਆ ਸ਼ੇਰਾ ਆਪਣੇ ਜੋਰੇ।
ਬਸ ਆ ਗਿਆ ਤਾਇਆ, 2 ਮਿੰਟ ਰੁਕ।
ਇਹ ਗੁੜ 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 ਕੀ ਕਰਦਾ ਹੈ?
ਕੋਲੇ ਬਣੇ ਜਾਂਦੇ ਕੱਚੇ ਆ।
ਲੈ ਫਿਰ ਹੁੱਕਾ ਲਕਾ ਲੌੜੇ ਦਾ ਜਦੋਂ ਗੁੜਗੁੜੀ ਨਾ ਕਰਿਆ।
ਅੱਛਾ, ਉਹ ਗੁਲਾਬ ਜਲ ਲਈ ਫਿਰਦਾ ਹੈ?
ਵਾਹ ਓਏ ਤੇਰੇ ਇਹ ਤਾਂ ਗੁਲਾ ਕੰਦਾ।
ਇਹ ਵੀ ਪੈਂਦੀ ਹੈ ਵਿੱਚ?
ਲੈ ਠੰਡੀ ਫੇਰ ਹੀ ਹੁੰਦੀ ਹੈ। ਵਾਹ ਓ ਤੇਰੇ, ਤੂੰ ਚੀਜ਼ ਤਾਂ ਦੇਖੀ, ਮੰਨ ਜਾਏਗਾ।
ਅੱਛਾ। ਅੱਛਾ ਯਾਰ, ਲਿਆ ਪਿਆ ਕੰਜਰ ਦਿਆ ਫਿਰ।
ਕਿੰਨੇ ਪੀ ਲਈ ਆਏ, ਕੋਈ ਭੱਜਦੇ ਆ ਯਾਰ, ਤਿਆਰ ਬਿਆਰ ਹੋ ਕੇ ਫੇਰ ਚੱਲਾਂ।
ਸਮੈਲ ਹੀ ਬੜੀ ਆਉਂਦੀ ਆ ਕੰਜਰ ਦਿਆ।
ਮੁਸ਼ਕ ਤਾਂ ਬਾਹਲੀ ਅਸਲ ਆਉਂਦੀ ਆ।
ਹਾਂ, ਬਾਸ਼ਨਾ ਹੁੰਦੀ ਆ ਭੈਣ ਦੇ ਨਾਲ, ਮੁਸ਼ਕ ਮੁਸ਼ਕ ਕਾਹਦੀ ਹੁੰਦੀ ਆ ਸਾਲਾ।
ਚੱਲ ਬਾਸ਼ਨਾ ਲਾ ਲਾ, ਇੱਕੋ ਹੀ ਗੱਲ ਆ।
ਲਾ ਲਾ
ਤੇਰੀ ਗੱਲ ਮੰਨ ਗਿਆ।
ਲੈ ਖਿੱਚਾਂ ਹੁਣ।
ਕੰਜਰ ਦਾ ਊਂ ਇੱਕ ਗੱਲ ਆ ਓਏ, ਜਦੋਂ ਪਹਿਲਾਂ ਆਉਂਦਾ ਨਾ ਮੈਂ ਦੱਸ ਦੱਸ ਦਿੰਦਾ ਨਾ, ਇੱਥੇ ਮਾਸੜ ਦਲਬਾਰਾ ਬੜੀ ਚਿਲਮ ਖਿੱਚਦਾ ਸੀ।
ਹੂੰ।
ਹੁਣ ਨਹੀਂ ਲਾਉਂਦਾ ਸੂਟਾ, ਸੱਦ ਲਿਆਗਾ।
ਕਿਉਂ ਭੈਣ ਜੋਈ ਨੂੰ ਕਿਹੜੀਆਂ ਚਲਮਾਂ ਪੀਂਦਾ ਹੈ?
ਉਦੋਂ ਤੂੰ ਤਾਂ ਛੋਟਾ ਸੀ, ਤੈਨੂੰ ਤਾਂ ਇੰਨੀ ਉਦੋਂ ਸੁਰਤ ਵੀ ਨਹੀਂ ਹੋਣੀ।
ਮੈਂ ਤਾਂ ਦੇਖਿਆ ਨਹੀਂ ਪੀਂਦਾ ਕਦੇ।
ਜਦੋਂ ਉੱਠ ਨਹੀਂ ਬਾਹੁੰਦਾ ਸੀ ਉੱਠ, ਹਲ ਜੋੜਿਆ ਹੁੰਦਾ ਉਹ ਗਾਹਾਂ ਖੂਹੀ ਵਾਲੇ ਖੇਤ, ਦੁਪਹਿਰੇ ਭਰਦਾ ਫਿਰ ਚਿਲਮ, ਇੱਕ ਹੀ ਪੀਂਦਾ ਤੇ ਮਾਂ ਦਾ ਪੁੱਤਾ ਉਦੋਂ ਮਾੜਾ ਮੋਟਾ ਲਾ ਲੈਂਦਾ ਸੀ।
ਹੂੰ। ਹਾਂ। ਅੱਛਾ। ਉੱਥੋਂ ਵਾਲਾ ਤੇਰੀ ਭੈਣ ਚੁਦੀ ਆ ਨਾ। ਹਾਂ, ਮਾੜਾ ਮੋਟਾ ਹਾਂ।
ਤੇ ਮਾਸੜ ਕਹਿੰਦਾ ਵੀ ਕਰ ਲੈ ਮੂੰਹ ਤੱਤਾ, ਦੁਪਹਿਰਾ ਵੀ ਗਰਮੀ ਬਣੇ।
ਹਾਂ, ਮੂੰਹ ਤੱਤੇ ਨਹੀਂ ਮੋਰ ਬਣਾਤਾ।
ਮੋਰ ਤਾਂ ਕਾਹਦੇ, ਇਹਦਾ ਤਾਂ ਕੀ ਡਰ ਆ।
ਹਾਂ, ਡਰ ਕਿਉਂ?
ਤੇ ਮਾਸੜ ਮੈਨੂੰ ਕਹਿੰਦਾ ਨਾ ਦੁਪਹਿਰੇ ਬੰਤ, ਮੈਂ ਜਾਂਦਾ ਖੇਤ, ਸ਼ੌਂਕੀ ਸੀ, ਉੱਠ ਤੇ ਝੂਟਾ ਲੈਂਦਾ।
ਹੂੰ। ਅੱਛਾ।
ਤੇ ਸ਼ਿਕਾਰ ਖੇਡਦੇ ਕੁੱਤੇ ਹੁੰਦੇ ਤਿੰਨ ਚਾਰ।
ਹੂੰ।
ਤੇ ਭਾਈ ਕਹਿ ਦਿੰਦਾ ਮੈਨੂੰ ਕਿ ਐਂ ਕਰ ਸ਼ੇਰਾ, ਤੂੰ ਅਕੇ ਜਾ ਸੂਏ ਤੇ ਉਹ ਨਹਿਰ ਤੇ।
ਹੂੰ। ਇਹ ਕੀ ਚੱਕੀ ਫਿਰਦਾ?
ਇਹਦਾ ਕੋਈ ਸਾਨੂੰ ਪਰਚੀ ਨਿਕਲੀ, ਮਤਲਬ ਟਰੈਕਟ ਨਿਕਲੂ।
ਤੇ
ਤੇਰੀ ਭੈਣ ਦਾ ਫੁੱਦਾ ਨਿਕਲੂ ਟਰੈਕਟਰ।
ਅੱਛਾ ਅੱਛਾ,
ਡੱਬੀ ਆ ਸਿੱਖਾਂ ਵਾਲੀ।
ਲੈ ਤਾਇਆ ਓਏ।
ਤੇ ਲਿਆ ਛਿਰਾ ਤੇ ਭਰਾਵਾ ਦੁਪਹਿਰੇ ਮੈਂ ਲਾ ਕੇ ਲਿਆਉਂਦਾ ਮਾਲ, ਫਿਰ ਮੇਰੇ ਆਉਂਦੇ ਨੂੰ ਭਰਦਾ ਚਿਲਮ।
ਅੱਛਾ ਅੱਛਾ,
ਹਾਂ, ਧਰ ਦੇ ਛੇਰਾ, ਧਰ ਦੇ ਬੋਚ ਕੇ ਬੋਚ ਕੇ ਬੋਚ ਕੇ, ਮੰਜਾ ਨਾ ਫੂਕਦੀ ਨੇ, ਖੈੜਾ ਵੀ ਨਹੀਂ ਛੱਡਣਾ।
ਲੈ ਚਲਾ ਇਹਨੂੰ, ਕਿਵੇਂ ਚਲਾਏਗਾ? ਛੱਡੂ ਕਿਵੇਂ, 3000 ਦਾ ਮੰਜਾ ਹੈ।
ਇਹ ਕਰਮ ਵਾਲਿਆ, ਤੇਰਾ ਠੰਡਾ ਪਾਣੀ ਪਵੇ ਤੇਰੇ।
ਹੂੰ।
ਆ ਜਾ ਜਾ ਜਾ, ਲੈ ਹੁੱਕਾ ਦੇਵਤਾ, ਹੇ ਸੂਟੀ ਮਾਈ। ਹਾਂ ਹਾਂ ਹਾਂ,
ਚੱਲ ਪਾ ਤਾਇਆ ਓਏ, ਚੱਲ ਪਾ। ਹਾਂ ਤਾਇਆ ਓਏ।
ਆਹ ਚੱਲ ਪਿਆ, ਚੱਲ ਪਿਆ।
ਇਹ ਤਾਇਆ ਕੋਈ ਅੱਜ ਦਾ ਨਹੀਂ ਪੀਂਦਾ, ਬਹੁਤ ਟਾਈਮ ਹੋ ਗਿਆ ਤਾਏ ਨੂੰ।
ਇਹ ਤਾਂ ਕਈ ਵਾਰੀ ਮਤਲਬ ਮੈਂ ਮਾਰਾਂ ਧਰ ਕੇ ਸੂਟਾ, ਸਾਹ ਮਸਾਂ ਹੀ ਮੁੜਦਾ, ਤਾਂ ਹੀ ਵਗ ਜਾਂਦਾ ਅੰਬਰਾਂ ਚ।
ਅੱਛਾ ਅੱਛਾ,
ਹਾਂ
ਹਾਂ,
ਇਹ ਪਾਣੀ ਵੀ ਆਊ ਵਿੱਚ ਹੈ?
ਹਾਂ, ਪਾਣੀ ਨਾ ਨਾ ਪਾਣੀ ਵਿੱਚ ਕਿਵੇਂ ਆਊ? ਤਾਂ ਠੰਡੇ ਵਾਸਤੇ ਚੀਜ਼ ਆ।
ਅੱਛਾ
ਖਿੱਚ ਲੈ ਖਿੱਚ ਲੈ, ਗਿਆ ਕੰਮ ਤਾਂ।
ਸਾਡੇ ਨਾਲ ਮੁੰਡਾ ਹੁੰਦਾ ਸੀ ਲੂੰਬੜ ਲੂੰਬੜ, ਤੇ ਉਹਨੇ ਭਾਈ ਮਾਰਿਆ ਧਰ ਕੇ ਸੂਟਾ, ਨਵਾਂ ਨਵਾਂ ਪੀਣ ਲੱਗਿਆ ਸੀ, ਬਸ ਬੋਲਣੋਂ ਹਟ ਗਿਆ।
ਅੱਛਾ,
10 ਸਾਲ ਹੋ ਗਏ ਮੰਜੇ 'ਤੇ ਪਿਆ ਵਿਚਾਰਾ, ਬਣ ਗਿਆ ਮੋਰ। ਮਾਰਿਆ ਧਰ ਕੇ ਸੂਟਾ ਬਸ।
ਮੈਂ ਪੀਣਾ ਤਾਇਆ ਓਏ।
ਲਾ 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 ਲਾ, ਫਿਰ ਚੱਲਾਂਗੇ, ਕਾਹਲ ਕਰ ਮਾੜੀ ਜੀ।
ਠੀਕ ਆ ਤਾਇਆ।
ਤੇ ਮਤਲਬ ਵੀ ਮੈਨੂੰ ਐਂ ਲੱਗਦਾ ਆਊਟ ਹੋ ਗਿਆ ਬਾਈ ਬੰਤ, ਸਿਰ ਨੂੰ ਚੜ ਗਿਆ, ਝੱਲੀ ਦਾ ਨਹੀਂ ਹਰੇਕ ਤੋਂ।
ਕੀ ਹੋ ਗਿਆ ਤਾਇਆ ਨੂੰ ਓਏ? ਉਹ ਤਾਇਆ ਓਏ,
ਬਾਈ ਬੰਤ,
ਇਹ ਤਾਂ ਮੈਨੂੰ ਲੱਗਦਾ ਕਿਹੜਾ ਬੰਦਾ ਮਰਵਾਊ, ਇਹ ਤਾਂ ਟੰਨੀ ਹੋ ਗਿਆ ਤਾਇਆ ਓਏ।
ਮੈਨੂੰ ਐਂ ਲੱਗਦਾ ਜਦੋਂ ਪ੍ਰੀਤਮ ਨੂੰ ਮਾਰਾਂਗੇ ਦੇਖੀ, ਉੱਪਰ ਉਹਨੇ ਕਤਲ ਪਹਿਲਾਂ ਹੀ ਪੈ ਗਿਆ, ਕੰਮ ਹੀ ਗਲਤ ਹੋ ਗਿਆ।
ਲੱਗਦਾ ਤਾਂ ਹੀ ਹੈ ਤਾਇਆ ਓਏ।
ਨਬਜ ਦੇਖੋ ਬਾਈ ਬੰਤ, ਨਬਜ ਤਾਂ ਚੱਲਦੀ ਆ। ਤੂੰ ਫੁੱਦੀ ਦਾ ਸਾਡੇ ਨਾਲ ਕਦੋਂ ਝਾਲ ਝੱਲੀ, ਕਸੂਤੇ ਨਾਲ ਹੀ ਡਿੱਗ ਪਿਆ।
ਵੱਡਾ ਆ ਬੈਲੀ ਹੈ ਤਾਇਆ ਓਏ, ਲੈ ਖਿੱਚ ਮਰਾਇਆ ਤਾਇਆ ਨੂੰ ਓਏ।
ਬਾਈ ਬੰਤ ਉੱਠ ਖੜਾ ਓਏ, ਅੱਖਾਂ ਮੂਹਰੇ ਹਨੇਰਾ ਜਿਹਾ ਆ ਗਿਆ ਸੀ, ਗਰਮਾਇਸ਼ ਭਾਈ ਆ, ਗਰਮਾਇਸ਼ ਕਰਕੇ,
ਹਾਂ, ਕੀ ਹੋ ਗਿਆ? ਗਰਮੀ ਕਰਕੇ
ਹੋਣਾ ਕੀ ਹੈ, ਭੈਣ ਦੀ ਫੌਜੀ
ਗਰਮੀ ਗਰਮੀ
ਤੁਸੀਂ ਗਏ ਨਹੀਂ ਹਜੇ?
ਲਾਉਂਦਾ ਨਹੀਂ ਛੂਟੇ।
ਨਾ ਤੇਰੇ ਕਰਕੇ ਬਹਿ ਕੇ ਬਚ ਜਾਂਦੇ ਸੀ, ਦੌਰੇ ਵਾਂਗੂ ਦੌਰਾ ਜਿਹਾ ਹੋ ਗਿਆ ਤੈਨੂੰ।
ਅੱਛਾ, ਮੈਂ ਤਾਂ ਧੂਈ ਸਿੱਧੀ ਕਰਦਾ ਸੀ।
ਤੂੰ ਹੀ ਤਾਂ ਕਿਉਂ ਭੈਣ ਚੁੱਦ ਗਈ, ਮਗਜ ਚ ਵੱਜਿਆ ਸਿੱਧਾ।
ਹਾਂ,
ਇੱਕ ਛੂਟੇ ਨੇ ਗੜਤੀ ਭੈਣ, ਤੂੰ ਹੀ ਕਰਦੇ ਸਿੱਧੀ ਭੈਣ ਦੀ
ਚੀਜ਼ ਤਾਂ ਚੰਗੀ ਆ ਯਾਰ ਇਹ ਨਾ,
ਹਰੇਕ ਬੰਦੇ ਤੋਂ ਨਹੀਂ ਚੱਲੀਦਾ, ਚ ਬੂਟੀ ਪਤਾ ਕਿਹੜੀ ਪੈਂਦੀ ਆ।
ਫੌਜੀ।
ਕੰਜਰ ਦਾ ਪਤਾ ਨਹੀਂ ਕੀ ਪਾਈ ਫਿਰਦਾ ਹੈ।
ਵਾਹ ਓਏ ਤੇਰੇ,
ਪ੍ਰਾਹੁਣੇ ਤੁਸੀਂ ਨਾ ਇੱਥੇ ਰਹਿ ਜਾਓ ਕਿਤੇ, ਖਿੱਚੀ ਜਾਂਦੇ ਹੋ ਕਿਤੇ, ਪ੍ਰੀਤਮ ਕੇ ਬਾਹਰ ਕੀ ਪਏ ਰਹੋ।
ਨਾ ਨਾ, ਅਸੀਂ ਤਾਂ ਬਸ ਤਿਆਰੀ ਪੇ। ਐਂ ਕਰ, ਪਾਣੀ ਦੀ ਗੜਬੀ ਲਿਆ, ਪਾਈਪ ਸੁੱਚੀ ਕਰਾਂਗੇ।
ਹੂੰ। ਕਾਹਦੇ ਵਾਸਤੇ?
ਪਾਈਪ ਸੁੱਚੀ ਕਰਨੀ ਪੈਂਦੀ ਐ ਇਹ ਪੀ ਕੇ ਮਤਲਬ।
ਇੱਥੋਂ ਕਰ ਲਈ ਆ ਟੂਟ ਸਾਲਾ ਪਾਣੀ ਦਾ।
ਲੈ ਵਾਹ ਓਏ ਤੇਰੇ,
ਇਹਨੂੰ ਕੀ ਪਤਾ ਕਿ ਪੀਤਾ ਤਾਂ ਹੀ ਤਾਂ ਟੰਨ ਹੋ ਗਿਆ, ਦੇਖ ਲੈ।
ਹਾਂ, ਮੈਂ ਤਾਂ ਭਾਈ ਕਦੇ ਪੀਤਾ ਨਹੀਂ।
ਤੂੰ ਹੀ ਸਿੱਧੀ ਕਰਦਾ ਹੀ ਦੇਖਤਾ ਓਏ, ਵੱਡਾ ਆਇਆ।
ਲੈ ਲਵਾ ਕਾਂ।
ਉਹ ਯਾਰ ਤਾਂ ਕਿਉਂ ਲਵਾਈਆਂ ਟੰਨ ਹੋ ਜੂ ਯਾਰ ਇਹ।
ਨਾ ਨਾ, ਆਏ ਕੀ ਡਰ, ਛੋਟਾ ਹੁੰਦਾ ਬਹੁਤ ਬੀੜੀਆਂ ਪੀਂਦਾ ਸੀ ਇਹ।
ਇਹ ਅੱਛਾ ਤਾਇਆ।
ਹਾਂ, ਟੋਟੇ ਚੱਕ ਚੱਕ ਤਾਏ ਦਲਵਾਰੇ ਦੇ।
ਆ
ਕਿਹੜਾ ਭਾਈ ਮਤਲਬ ਮੈਂ ਆਇਆ ਇੱਥੇ, ਉਦੋਂ ਵਾਹਣ ਜਿਹਾ ਵਾਹੁੰਦੇ ਸੀ ਟਰੈਕਟਰ ਸਾਡੇ ਕੋਲ ਹਰਾ ਜਿਹਾ ਸਗਰਾਜ।
ਅੱਛਾ ਤਾਇਆ।
ਇਹ ਭਾਈ ਬਾਬਾ ਜਿਹਾ ਡਰਦਾ ਬਾਹਲਾ ਹੁੰਦਾ ਤੇ ਇਹਨੇ ਭਾਈ ਚੱਕ ਕੇ ਟੋਟੇ ਤੇ ਇੱਥੇ ਜੇ ਹੁੰਦੀ ਟੱਟੀ ਪੁਰਾਣੀ ਕੱਚੀ ਕੰਧ,
ਠੀਕ ਹੈ ਤਾਇਆ।
ਹੂੰ।
ਟੱਟੀ 'ਚ ਬੀੜੀ ਪੀ ਜਾਵੇ ਤੇ ਮਾਸੜ ਲੈ ਮਾਸੜ ਦਲਵਾਰੇ ਤੋਂ ਮੂੰਹ ਤੇ ਕਰਾ ਦੂੰ।
ਕਿਹੜਾ ਭੈਣ ਚੋਦ ਕਹਿੰਦਾ? ਵਾਹ ਕਰਾ ਦੂੰ।
ਤੇ ਮਾਸੜ ਦਾ ਜਿਹੜਾ ਕੱਦ ਸੀ ਬਾਹਲਾ ਡਬਲ, ਓਏ ਨਾਲੇ ਹੱਗੀ ਜਾਵੇ ਨਾਲੇ ਬੀੜੀ ਪੀ, ਧੂੰਆਂ ਨਿਕਲਿਆ।
ਇਹੋ ਜਿਹਾ ਬੰਦਾ ਤਾਇਆ ਓਏ।
ਮਾਸੜ ਦਲਵਾਰਾ ਕਹਿੰਦਾ ਭੈਣ ਦੇ ਲੰਨੋਂ ਗੈਸ ਬਣ ਗਈ ਟੱਟੀ 'ਚ ਵੀ ਧੂੰਆਂ ਤਾਹਾਂ ਚੜੀ ਜਾਂਦਾ।
ਵਾਹ ਭੈਣ ਹੀ ਆਈ ਜਾਂਦੀ।
ਜਦੋਂ ਭੱਜ ਕੇ ਉਹਨੇ ਕੰਧ ਉੱਤੋਂ ਹੀ ਦੇਖਿਆ ਬੀੜੀ ਲਈ ਬੈਠਾ ਤੇ ਖੁੰਡਾ ਰੱਖ ਲਈ ਕੋਲੇ, ਉਹਨੇ ਆ ਮਾਰੀ ਬੁੰਡ ਤੇ ਹੁੱਜ ਸੁਦੇ ਬੀੜੀਆਂ ਗੋਡੀ ਲੱਗ ਗਈ ਟੱਟੀ 'ਚ।
ਅੱਛਾ ਤਾਇਆ ਓਏ। ਆ
ਮੈਂ ਕਿਹਾ ਮਾਸੜਾ ਰਹਿਣ ਦੇ ਕਾਹਦੇ ਪਿੱਛੇ। ਕਹਿੰਦਾ ਭੈਣ ਦੇ ਲੰਨਾ ਤੂੰ ਸਿੱਧਾ ਕਹਿ ਮੈਂ ਬੀੜੀ ਪੀਣ ਟੋਟੇ ਚੱਕ ਚੱਕ ਪੀਣਾ। ਕਹਿੰਦਾ ਮੈਂ ਆਖਿਆ ਵੀ ਸਵਾਤ ਚ ਬੀੜੀਆਂ ਰੋਜ਼ ਪੀਣੀਆਂ, ਟੋਟੇ ਭੈਣ ਦਾ ਲੰਨ ਕਿ ਚੂਹਾ ਖਿੱਚ ਕੇ ਲੈ ਜਾਂਦਾ ਖੱਡ ਚ ਲਿਆਇਆ ਇਹ ਕਰੇ।
ਐਵੇਂ ਭੈਣ ਜਾਈ ਜਾਂਦਾ, ਮੈਂ ਤਾਂ ਕੋਈ ਟੋਟੇ ਨਹੀਂ ਪੀਂਦਾ, ਨਾ ਮੈਂ
ਹਾਂ
ਉਹ ਬਥੇਰੇ ਪੀਤੇ ਆ, ਇਹ ਗੱਲ ਚ ਕਾਹਦੀ।
ਬੀੜੀ ਪੀਤੀ ਐ। ਹਾਂ
ਲੈ ਤਾਇਆ ਓਏ, ਲਾ ਛੁੱਟਾ ਚੱਲ ਗਿਆ।
ਇਹ ਕੀ ਕਰਦਾ ਨਾ ਜੋੜਿਆ, ਲਿਫਾਫੇ ਚ ਬੰਨ ਲੈਂਦਾ ਟੋਟੇ,
ਹੂੰ।
ਅੱਛਾ
ਭੈਣ ਦਾ ਲੰਨ ਸੁਕਾ ਸੁਕਾ ਫੇਰ ਪੀਂਦਾ।
ਅੱਛਾ ਤਾਇਆ,
ਐਵੇਂ ਭੈਣ ਜਾਈ ਜਾਂਦਾ ਜੋਰਿਆ ਤਾਂ। ਹਾਂ
ਇਹੋ ਜਿਹਾ ਬੰਦਾ ਤਾਇਆ ਓਏ।
ਮਰੀ ਜਾਂਦਾ ਉਹ ਬਾਛ ਯਾਰ, ਬਹੁਤ ਹੈ, ਜਾਓ ਯਾਰ, ਇਹਨੂੰ ਲੈ ਜਾਓ ਪਰੇ।
ਬਸ ਮਗਨ ਕਰ ਦਈਏ ਹਨਾ,
ਜਾਣੇ ਆ।
ਹੋਰ।
ਹਾਂ ਮਗਰ ਨਹੀਂ ਕਰਦੇ ਤਾਂ ਨਾਲ ਹੀ ਚੱਕ ਯਾਰ।
ਫਿਰ ਚੱਲਦੇ ਹੀ ਤੁਰਿਆ ਜਾਣ।
ਹਾਂ ਹਾਂ ਕਰਾਂਗੇ ਤਾਇਆ।
ਆਈ ਭੈਣ ਚੋਦੂ ਕਦੇ
ਉਹ ਤੈਨੂੰ ਕੀ ਪਤਾ ਤਾਇਆ ਕੋਈ ਹੋਰ ਸਿਸਟਮ ਕਰਦਾ, ਛੇੜ ਨਾ।
ਆਉਂਦਾ ਸਵਾਦ। ਉਹ ਠੀਕ ਹੈ।
ਉਹ ਛੇੜਦਾ ਕਿਉਂ ਆ ਯਾਰ ਤਾਇਆ, ਉਹ ਕੋਈ ਹੋਰ ਸਿਸਟਮ ਕਰਦਾ, ਤੈਨੂੰ ਪਤਾ ਨਹੀਂ।
ਅੱਛਾ
ਹਾਂ ਉਹ ਕੋਈ ਦੇਵੀ ਦੇਵਤੇ ਨੂੰ ਧਿਆਉਂਦਾ ਗਾ।
ਅੱਛਾ
ਆਹੋ
ਇਹ ਫਿਰ ਚੀਜ਼ ਸਿਰ ਤੇ ਆ ਜਾਂਦੀ ਹੈ
ਠੀਕ।
ਹਾਂ
ਅੱਛਾ, ਸਿਰ ਤੇ ਆਊਗਾ ਫਿਰ, ਲੋਟ ਕਰ ਲੈ ਤੇ ਕਿਤੇ ਡਿੱਗ ਪਏ।
ਉਹ ਛੱਡ ਤੇ ਹੱਥ ਨਾ ਲਾ।
ਮੈਂ ਕਿਹਾ ਥਾਂ ਹੈ ਨਹੀਂ ਬਹਿਣ ਨੂੰ।
ਨਾ ਨਾ ਆਪੇ ਬਹਿ ਜੂਗੀ ਚੀਜ਼।
ਨਾ। ਜੇ ਬੈਠਣ ਨੂੰ ਜੀ ਕਰਦਾ ਮੂਹਰੇ ਬੈਂਪਰ ਤੇ ਬਹਿ ਜਾ।
ਤਾਈ ਤਾਂ
ਤੂੰ ਬਹਿ ਜਾ ਕਾਂ ਸਾਲਾ ਵੈਂਪਰ ਦਾ
ਬਹਿ ਜਾ। ਕਰਾਓ ਛਾਤਾ
ਨਹੀਂ ਫਿਰ
ਆਪਦਾ ਭੈਣ ਜਾਈ ਜਾਂਦਾ।
ਕੋਲੇ, ਕਰਾਓ ਛਾਤਾ ਕੋਲੇ ਕਾਹੇ ਤੇ ਪੂਰੇ
ਫੇਰ ਤੂੰ ਫੜ ਲੈ ਜੇ ਹੈਗਾ ਤਾਂ।
ਪਵਾ ਲਾ ਮੈਂ ਥੋੜਾ ਜਾ।
ਤੂੰ ਪਵਾਉਂਦਾ ਹੋਏਗਾ ਜੋ ਨਾਲ ਰਹਿਣਾ ਸਾਲਾ।
ਐ ਨਾਲ ਰਹਿੰਦਾ ਫਿਰ।
ਐਂ ਗਲ ਕੇ ਪਈਆਂ ਜਾਂਦੇ ਆ ਯਾਰ।
ਗੱਲ ਕਿਉਂ ਪਈਆਂ, ਜਾਓ ਯਾਰ ਪਰੇ
ਓ ਯਾਰ
ਐਂ ਕਰ ਜੋੜਿਆ,
ਤੁਸੀਂ।
ਹਾਂ ਤਾਂ
ਘੰਟਾ ਤੂੰ ਸਿੱਧੀ ਕਰ, ਤੜਕੇ 3 ਵਜੇ ਚੱਲਾਂਗੇ
ਆਹ 3 ਵਜੇ ਚੱਲਾਂਗੇ ਯਾਰ, ਤੁਸੀਂ ਆਦਾ ਘਰ ਨੂੰ ਜਾਓ।
ਠੀਕ ਹੈ ਤਾਇਆ।
ਘਰ ਨੂੰ। ਅਸੀਂ ਕਤਲ ਕਰਨਾ, ਘਰ ਨੂੰ ਕਿਉਂ ਜਾਈਏ?
ਫੇਰ ਕਤਲ ਕਰਨਾ ਜਾ ਕੇ ਕਤਲ ਕਰਕੇ ਆਦੇ ਘਰ ਨੂੰ ਜਾਓ।
ਸਾਡੇ ਸਿਰ ਤੇ ਕਾਲ ਘੂਕਦਾ ਬੈਰੀ ਦਾ, ਮਰੀ ਜੰਨਾ ਗੱਲਾਂ।
ਅੱਛਾ।
ਵਾਹ ਓਏ ਤੇਰੇ, ਚਲੋ ਜੋੜਾ ਚੱਲ ਗਏ। ਲੈ ਹੁਣ ਨਸ਼ਾ ਹੋ ਗਿਆ ਫੁੱਲ, ਕੋਈ ਜਰਦਾ ਫਰਦਾ
ਹੂੰ।
ਤਰਾਰੇ ਚਾਚਾ,
ਲਾਉਣਾ ਲਾ ਲਾ ਆਪਦਾ।
ਹੁਣ ਕੁੱਟ ਖਾਓਗੇ।
ਤਰਾਰੇ ਚਾਚਾ, ਹੁਣ ਵੜਦੇ ਤੁਰੇ ਚੱਲਾਂਗੇ।
ਹਾਂ ਬਸ ਜਿਵੇਂ ਮਾਤਾ ਕਾਲੀ ਨੀ ਜਿਵੇਂ ਰਾਸ਼ਕਾਂ ਨੂੰ ਵੱਢਦੀ ਤੁਰੀ ਆਉਂਦੀ ਸੀ, ਉਵੇਂ ਢੇਰੀਆਂ ਲਾ ਦੇ ਮੇਰਾ ਸ਼ੇਰ।
ਹੂੰ। ਹਾਂ ਹਾਂ।
ਮਗਰ ਮੈਂ ਬੈਠਾ, ਜੇ ਕੋਈ ਗੱਲ ਬਣੀ ਮਗਰ ਮੈਂ ਜਾਣਾ, ਮੇਰਾ ਕੰਮ ਜਾਣੇ।
ਹਾਂ ਮੰਗਰਾ ਮੂਰੇ ਤੂਰੇ ਹੀ ਮੰਗਰੇ ਬੈਠਾ। ਹਾਂ,
ਟੈਨਸ਼ਨ ਹੀ ਨਾ ਲੈ ਤਾਇਆ, ਟੈਨਸ਼ਨ
ਹਾਂ
ਤੇਰੀ ਭੈਣ ਚੋਦੂ।
ਨਾ ਲੈ, ਆਪੇ ਕਰ ਦਾਂਗੇ ਹੱਲ।
ਬਸ ਤੈਨੂੰ ਕਹੀ ਤੀ ਗੱਲ ਵੀ ਮਗਰ ਮੈਂ ਜਾਣਾ।
ਹਾਂ,
ਕੋਈ ਰੁਪਈਆਂ ਦੀ ਲੋੜ ਆ, ਰੱਖ ਲੈ 10-20 ਹਜ਼ਾਰ।
ਨਾ ਨਾ, ਲੋੜ ਨਹੀਂ ਹੁਣ ਤਾਂ, ਲੈ ਜਾ।
ਹੈਂ, ਅਸੀਂ ਤਾਂ ਗਾਂਹ ਲੁੱਟ ਲਾਂਗੇ, ਅਸੀਂ ਤਾਂ
ਕੀ ਛੁੰਛਣਾ ਤੇਰੇ ਕੋਲੇ?
ਆ ਦੇ
ਜਦੋਂ ਕੰਮ ਹੀ ਇਹ ਕਰਨਾ, ਅਸੀਂ ਤਾਂ ਗਾਂਹ ਲੁੱਟ ਲਾਂਗੇ।
ਸਾਡੇ ਕੋਲੇ ਬਥੇਰਾ ਰਿਪੋਰਟ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਕੋਈ ਨਹੀਂ, ਆ ਚੱਕ ਮੇਰਾ ਸ਼ੇਰ ਬਣ ਕੇ ਨਾਲ ਇਹਨੂੰ ਉੱਤੇ ਉਹ ਚੱਕਾ ਦੀ ਇਹ ਟੱਕਰ ਮਾਰਨੀ ਲਈ
ਲੈ ਚੱਲ ਐਂ ਕਰ,
ਚੱਲ ਗਏ ਤਾਇਆ ਓਏ?
ਫਿਰਦੇ ਹੋ।
ਮਾੜਾ ਜਿਹਾ ਬਹਿ, ਮੈਂ ਮਾਛੜ ਜਲਵਾਰੇ ਕੋਲੇ ਜਾਇਆ,
ਕਿੱਧਰ ਜੇ ਅੱਧੀ ਰਾਤ ਠਾਏਗਾ ਸਾਲਾ ਮਾਸੜ ਦਾ ਲੋੜਾ ਚੁੰਗਣਾ ਤੂੰ ਮਾਸੜ ਦਾ।
ਉਹ ਫਿਰ ਗੁੱਸਾ ਕਰੂ ਯਾਰ। ਉਹ ਗੱਲ ਕਰਦੇ ਵੀ ਗੁੱਸਾ ਕਰੂ।
ਕਾਹਦਾ ਗੁੱਸਾ ਕਰੂ? ਇਹਨੂੰ ਕੀ ਪਤਾ ਵੀ ਆਇਆ ਸੀ।
ਚੱਲ ਇੱਧਰ ਭਾਬੀ ਗਾਮੋ ਕੋਲੇ ਜਾਇਆ ਉਹਨੇ।
ਓ ਯਾਰ, ਕਿਉਂ ਤੂੰ ਹੈਰਾਨ ਕੀਤਾ ਯਾਰ ਅੱਧੀ ਰਾਤ ਆ?
ਹੈਂ ਹੈਂ
ਤਾਇਆ ਓਏ, ਛੂਟਾ ਲਵਾਨੇ ਨੂੰ ਦੇਖ ਕੇ ਮਾਸੀ ਕੋਲੇ ਕੀ ਹੈ, ਭਾਬੀ ਕੋਲੇ ਕੀ ਕੋਲੇ ਜਾ ਕੇ ਜਾਇਆ।
ਅੱਛਾ
ਹਾਂ ਹਨਾ,
ਚੱਲ ਇਹਦੇ ਵਰਗੀ ਤਾਂ ਕੀ ਕਰਨੀ ਆ।
ਗੱਲ ਬਣ ਜੂਗੀ, ਮੈਂ ਤਾਂ ਐਂ ਕਹਿਣਾ।
ਜਾਓ ਜਾਓ ਯਾਰ, ਚੱਕੋ ਇਹਨੂੰ।
ਐਂ ਕਰ, ਅਸੀਂ ਨਾ ਮਤਲਬ ਵੀ ਗਏ ਤੇ ਆਏ ਕੰਮ ਕਰਕੇ, ਚਾਹ ਬਣਾ ਕੇ ਰੱਖੀ, ਆਉਂਦੇ ਚਾਹ ਪੀ ਕੇ ਬਸ ਸਿੱਧਾ ਲੰਘਾਂਗੇ ਰਾਜਸਥਾਨ ਨੂੰ,
ਹੂੰ। ਅੱਛਾ। ਹੂੰ।
ਆ ਲੈ
ਅੱਛਾ
ਫਿਰ ਨਹੀਂ ਮੁੜਦੇ 6 ਮਹੀਨੇ।
ਛੂਟਾ ਲਾ ਲਿਆ।
ਅੱਛਾ, ਮੈਂ ਨਹੀਂ ਘਰੇ ਵੜਨ ਦਿੰਦਾ ਫਿਰ, ਮੈਂ ਫਸਣਾ ਹੈ।
ਕੱਲ ਕਿਉਂ ਆਏ ਆ, ਕਈ ਵਾਰੀ ਲਹੂ ਪਾਣੀ ਦਾ ਨਹਾ ਕੇ ਜਾਵਾਂਗੇ।
ਨਾ ਨਾ, ਮੈਂ ਨਹੀਂ ਘਰੇ ਵੜਨ ਦਿੰਦਾ ਭਰਾਵਾ ਫਿਰ।
ਤੇਰੇ ਤੇ ਥੋੜੀ ਗੱਲ ਆਉਣ ਦੇ, ਮੈਂ ਅਸੀਂ ਉਠਾਂਗੇ ਯਾਰ।
ਉਹ ਜਦੋਂ ਮੇਰੇ ਘਰੇ ਅਗਲਾ ਕੋਈ ਤੇਰੇ ਘਰੇ ਬੜੇ ਤੇਰੇ ਰਿਸ਼ਤੇਦਾਰ ਹੈ, ਅਗਲਾ ਕਿ ਤੂੰ ਵਿੜਕ ਦਿੱਤੀ ਹੈ,
ਆਏ ਕੀ ਹੁੰਦਾ? ਨਾ ਨਾ, ਅਸੀਂ ਆਪ ਕਵਾਂਗੇ ਵੀ ਸਾਡੀ ਜ਼ਿੰਮੇਵਾਰੀ, ਅਸੀਂ ਪੇਸ਼ ਹੋਵਾਂਗੇ।
ਕੀ ਕਹੇਗਾ? ਨਾ ਨਾ, ਮੈਂ ਨਹੀਂ ਇਹੋ ਜਿਹਾ ਕੰਮ ਕਰਦਾ।
ਚੱਲ ਨਾ ਕਰ, ਸਾਨੂੰ ਤਾਂ ਕੀ ਆਉਂ ਆਏ ਆ, ਦਹਿਸ਼ਤ ਜੀ ਬਣ ਜਾਂਦੀ ਹੈ, ਨਾ ਬਣ ਜੂ ਪੂਰਾ ਤੇਰਾ।
ਹਾਂ, ਕਾਹਦਾ?
ਅਗਲਾ ਕਹਿੰਦਾ ਬੈਲੀਆਂ ਨਾਲ ਹੱਥਾ।
ਅੱਛਾ, ਠੀਕ ਹੈ।
ਤੈਨੂੰ ਦੱਸਤੀ ਗੱਲ ਜੋਰਿਆ, ਆ ਜਾ।
ਹਾਂ ਤਾਇਆ।
ਭੈਣ ਦਾ ਲੰਨਾ ਸਾਰੀ ਗਲਕੰਦ ਖਿੱਚ ਗਿਆ, ਧੱਕੀ ਤੁਰਿਆ ਆਉਂਦਾ ਭੈਣ ਦਾ ਲੰਨਾ।
ਆ ਮੈਂ ਹੁਣ ਕੋਲੇ ਧਰੀ ਨਾ ਦੇਖ ਲਿਆ ਤਾਂ ਉਹਦੇ ਧਰੇ ਨੇ ਕੋਲੇ ਚ ਬੁੰਡ ਤੇ ਮਾਰ ਓਏ।
ਲੈ ਇਹ ਤਾਂ ਪੂਰਾ ਜਾਣੂ ਆ ਓਏ,
ਚੀਜ਼ ਤਾਂ ਕਹਿੰਦੇ ਤਾਂ ਚੰਗੀ ਲਈ ਫਿਰਦੇ ਹੋ।
ਮਾੜੀ ਚੀਜ਼ ਇੱਕ ਵੀ ਨਹੀਂ ਸਾਡੇ ਕੋਲੇ। ਲੈ ਚੱਲ ਸ਼ਰਮ ਤੇ ਫਿਰ ਲੇਟ ਹਾਂ।
ਹਾਂ, ਜਾਓ।
ਚੱਲ ਚੱਲ ਤਾਇਆ ਯਾਰ,
ਨਾ ਇਹਦਾ ਪ੍ਰਾਹੁਣਾ ਹੋਰ ਲਈ ਆਉਂਦਾ ਕੋਲੇ।
ਇਹ ਤਾਂ ਐ ਕੰਜਰ ਦਾ ਇਸ ਗੱਲ ਨੂੰ ਤਾਂ ਬੜਾ ਹੁਸ਼ਿਆਰ ਆ।
ਮੈਨੂੰ ਲੱਗਦਾ ਰਾਤ ਰਹੋਗੇ ਤੁਸੀਂ।
ਨਾ ਨਾ, ਬਸ ਜਾਣੇ ਹੁਣ ਅੱਗੇ ਲੇਟ ਹੋ ਗਏ।
ਹਾਂ।
ਐ ਨਾ ਕਿਹੜਾ ਟਾਈਮ ਦਾ ਟਾਲਾ ਜਾਂ ਵੱਜ ਜੇ ਹੈਂ,
ਹੂੰ ਹੂੰ।
ਅਸੀਂ ਕੰਮ ਬਹੁਤ
ਕਈ ਗੱਲਾਂ ਹੁੰਦੀਆਂ।
ਕੀ ਇਹ ਕੁੱਟ
ਕਰਨੇ ਆ, ਗਾਹਾਂ ਸਾਨੂੰ ਫੋਨ ਆਈ ਜਾਂਦੇ ਆ।
ਲੈ ਐਂ ਕਰ, ਐਂ ਕਰ ਬੰਤ, ਤੂੰ ਤਾਂ ਜਿਹੋ ਜਿਹਾ ਹੈਗਾ ਹੈਗਾ ਮਛੇਰਾ, ਜੇ ਅੱਜ ਕੋਈ ਜੱਟ ਤੋਂ ਕੰਮ ਕਢਾਉਣਾ, ਇੱਕ ਹੋਰ ਮਾਰ ਜਾਂਗੇ ਫੈਰ ਜਾਂਦੇ ਹੋਏ, ਜੇ ਕੋਈ ਹੈਗੀ ਅੱਖ 'ਚ ਰੜਕ ਦੱਸ
ਦੇਖੀ, ਕੁੱਟ ਤੋਂ ਬਚਾ ਹੋ ਜੇ। ਹੂੰ ਹੂੰ। ਅੱਛਾ। ਨਾ, ਆਪਣੀ ਤਾਂ ਕੋਈ ਨਹੀਂ ਭਾਈ, ਆਪਣੀ ਤਾਂ ਵਧੀਆ ਪਿੰਡ 'ਚ।
ਦੱਸ ਦੇ ਫਿਰ ਤਾਂ।
ਨਾ ਨਾ, ਆਪਣੀ ਤਾਂ ਪ੍ਰੀਤਮ ਨਾਲ ਵੀ ਵਧੀਆ, ਐਵੇਂ ਕਹਿ ਦਈਏ।
ਅੱਜ ਤਾਂ ਜਾਂਦੇ ਕੱਢ ਜਾਂਗੇ ਕੰਮ।
ਭੈਣ ਦਾ ਫੁੱਦਾ ਕੱਢ ਦਿਆਂਗੇ।
ਤੈਨੂੰ ਕਹਿਤੀ ਗੱਲ ਹੈ, ਚੱਲੇ ਆ ਹੁਣ ਫਿਰ ਜਾਉਣੇ ਮੌੜੋ ਨਹੀਂ।
ਹੂੰ। ਕੋਈ ਨਹੀਂ, ਜਾਓ।
ਪੈਰਾਂ ਜਾਂਦੇ ਖੂਟ ਦੀਆਂ ਕਰ ਗਏ ਬਸ ਤੇਰੇ ਐਦੂ ਬਾਅਦ ਆਜ ਨਹੀਂ ਆਉਣਾ।
ਹਾਂ, ਉਹ ਵੀ ਅਗਲਾ ਤਿਆਰ ਬੈਠਾ ਹੈ।
ਲੈ ਐਂ ਕਰ, ਪਾ ਲਾ ਕਾਰ ਤੂੰ।
ਹਾਂ
ਅਰੇ ਅਰੇ ਅਰੇ,
ਹਾਂ, ਪਾ ਲਾ।
ਆਇਆ ਤਾਇਆ ਓਏ, ਇਹਦੇ ਕੋਲੇ ਕੀ ਲਾਉਦਾ ਯਾਰ।
ਬਾਹਰ ਖੁੱਲਾ, ਕਈ ਵਾਰੀ ਗੋਲੀ ਚੱਲ ਜੇ, ਮੂਹਰੋਂ ਮੁਕਾਬਲਾ ਹੋ ਜੇ, ਬਾਹਰ ਖੁੱਲਾ ਰੱਖੀ, ਇੱਧਰ ਆ ਵੜਾਂਗੇ।
ਕਿਉਂ? ਅੱਛਾ।
ਹਾਂ ਚੰਗਾ ਚੱਲ ਫਿਰ, ਚੰਗਾ ਫਿਰ ਬਾਈ।
ਚੱਲ ਜਾਓ ਫਿਰ, ਚੰਗਾ ਜੀ ਜੀ
ਹੈਂ ਹੋਰ ਤੇ ਤਾਏ ਮਾਛਰ ਦਲਵਾਰੇ ਨੂੰ ਕਹਿ ਵੀ ਚੰਦ ਆਈ ਰਾਤ ਬੈਲੀ।
ਚੰਗਾ।
ਆਇਆ ਤਾਇਆ ਓਏ, ਚੱਲ ਗਏ ਯਾਰ।
ਹਾਂ ਬੈਲੀ ਜਾਣਦੇ ਆ ਬੈਲੀ ਨੂੰ ਤਾਂ ਤੈਨੂੰ।
ਕੰਮ ਕਢਾਉਣਾ ਦੇਖ ਲਿਆ ਕੋਈ
ਨਾ ਨਾ ਲੋੜ ਨਹੀਂ ਮੈਨੂੰ ਤਾਂ, ਆਪਦਾ ਹੀ ਕੱਢ ਜੋ ਜਿਹੜਾ ਆਏ ਹੋ।
ਓ ਤਾਇਆ ਓਏ, ਉਹ ਹੋਸ਼ ਕਬੂਤਰ ਤਾਂ ਦਬਾ ਦੇ ਯਾਰ।
ਜਿੰਦਾ ਨਹੀਂ ਆਇਆ ਹੁਣ ਕਬੂਤਰ ਇਹ ਜਿਹੜਾ ਅਗਲਾ ਆਪ ਲਿਆਇਆ ਬਾਹਰੋਂ।
ਉਹ ਯਾਰ ਸੋਹਣੇ ਜਿਹੇ ਲੱਗੇ ਆ ਰੰਗ ਜਿਹੇ ਵਾਲੇ।
ਪਹਿਲਾਂ ਉਹ ਕੰਮ ਤਾਂ ਕਰ, ਕਬੂਤਰ ਤੋਂ ਪੁੱਛ ਆ ਨਾ ਪੀ ਪੀ ਮਰ ਜੀ ਪਰਾਉਣੇ, ਜਦੋਂ ਉਹਨੂੰ ਮੁਕਾਬਲਾ ਹੋਵੇ ਆਪ ਆਊਟ ਹੋ ਜੀਏ।
ਚੱਲ ਚੱਲ, ਕੁਛ ਨਹੀਂ ਹੁੰਦਾ, ਚੱਲ ਚੱਲ।
ਆ ਜਾ ਆ ਜਾ। ਨਾ
ਵਗ ਜਾਓਗੇ ਕਿ ਛੱਡ ਕੇ ਆਵਾਂ?
ਛੱਡਣ ਨੂੰ ਭੈਣ ਦੀ ਫੁੱਦੀ ਗਾਹਾਂ ਦੀ ਫੋਰਚੂਨਰ ਲਈ ਫਿਰਦਾ ਉਹ।
ਨਾ ਬਸ
ਹਾਂ ਹਾਂ, ਆ ਜਾ ਤਾਇਆ ਓਏ।
ਖੋਲ ਬਾਹਰ,
ਐਂ ਕਰ, ਖੇਤ ਹੀ ਚੱਲ, ਮੈਂ ਤਾਂ ਕਹਿੰਦਾ ਹਨਾ ਤਾਇਆ ਓਏ।
ਚੱਲ ਚੱਲ। ਹੈਂ ਉਹ ਜੋ ਇੱਕ ਗੱਲ ਹੋਰ ਦੱਸਦਾ, ਜਵਾਨੀ ਵੇਲੇ ਆਉਂਦਾ ਹੁੰਦਾ ਮੈਂ ਇੱਥੇ ਭਾਈ,
ਆ ਜਾ। ਹਾਂ ਤਾਇਆ। ਅੱਛਾ ਤਾਇਆ।
ਇੱਧਰ ਰਹਿ ਗਿਆ ਘਰ ਤੇ ਬਾਹਣ ਲੈਂਦਾ ਮੈਂ ਠੇਕੇ ਤੇ ਇਹਨਾਂ ਦਾ, ਤੇ ਵਿੱਚੋਂ ਸੀ ਗੱਲ ਮੇਰੀ।
ਹਾਂ। ਅੱਛਾ।
ਉਹ ਗੱਲ ਕਈ ਵਾਰੀ ਮਤਲਬ ਜਵਾਨੀ ਵਾਲੀ ਗੱਲ ਯਾਦ ਆ ਜਾਂਦੀ। ਹੁਣ ਮੈਂ ਜੇ ਸੋਚਦਾ ਮਤਲਬ ਵੀ ਉਹਦੇ ਕਰਕੇ ਨਸ਼ਾ ਕਰਨ ਲੱਗਿਆ, ਪੈਸਾ ਗਾਲਿਆ,
ਹੂੰ, ਠੀਕ ਹੈ ਤਾਇਆ।
ਤੇ ਜੀ ਕਰਦਾ ਵੀ ਬਾਹਰ ਕੇ ਜਾ ਕੇ ਨਾ ਕਹਾਂ ਵੀ ਤੇਰੇ ਪਿੱਛੇ ਨੀ ਕਰੋੜਾਂ ਦਾ ਸਰੀਰ ਗਾਲਤਾ ਤੇ 10 ਲੱਖ ਦਾ ਟਰੈਟ ਤੋੜਤਾ ਨੀ ਤੇਰੇ ਠੇਕੇ ਵਾਲੇ ਬਾਣ ਚ।
ਆਏ ਹਾਏ ਹਾਏ ਤਾਇਆ,
ਹੈਂ ਇਹ ਲਾਈਨਾਂ ਮੈਂ ਕਈ ਵਾਰੀ ਯਾਦ ਆਉਂਦੀਆਂ ਬਣਦੀ ਆ।
ਗੱਲਬਾਤ ਬਣ ਗਈ, ਪੂਜੀ ਬਣ ਗਈ ਤਾਇਆ ਓਏ।
ਬਸ ਫਿਰ ਇਹ ਮੈਂ ਉਦੋਂ ਬਸ ਕਿਤੇ ਗਾ ਦਿੰਦਾ, ਗੱਲ ਬਣ ਗਈ ਸੀ।
ਹੂੰ,
ਉਦੋਂ ਹੀ ਪਏ ਨਸ਼ਿਆਂ 'ਚ।
ਅੱਛਾ ਤਾਇਆ,
ਹੋਰ ਹੁਣ ਪਹਿਲਾਂ ਤਾਂ ਜਮਾ ਟਿੱਚ ਵੀ ਨਹੀਂ ਕਰਦੇ ਸੀ।
ਧੋਖਾ ਦੇ ਗਈ ਤਾਇਆ ਓਏ।
ਉਹ ਬਸ ਉਦੋਂ ਧੋਖਾ ਦੇ ਗਈ। ਮੇਰੀ ਮਾਸੀ ਬਚਨੋਂ ਕਰਾਉਂਦੀ ਸੀ, ਉਹਨੇ ਬਹੁਤ ਕਿਹਾ, ਕਹਿੰਦੀ ਭਾਈ ਮੁੰਡਾ ਕੰਮ ਵਾਲਾ ਕਰ ਦਿਓ। ਇਹ ਮੇਰੇ ਤੇ ਖਾਰ ਜੀ ਖਾਂਦੇ ਸੀ, ਤੇ ਵਿੱਚ ਮਾਸੜ ਦਲਵਾਰਾ ਕਹਿਣ ਲੱਗ ਗਿਆ ਕਿ ਇੱਥੇ ਦੀਆਂ ਮਾਸੀਆਂ ਫਿਰ ਪਿੰਡ ਦਾ ਪ੍ਰਾਹੁਣਾ ਬਣ ਜੂ, ਜਿਵੇਂ ਪੁਰਾਣੇ ਬੰਦੇ ਕਰਦੇ ਹੁੰਦੇ ਆ।
ਅੱਛਾ। ਹਾਂ ਹਾਂ ਤਾਇਆ,
ਬਸ ਫਿਰ ਵਿੱਚ ਹੀ ਰਹਿ ਗਈ ਗੱਲ, ਐਂ ਹੁੰਦਾ।
ਬਾਹਲਾ ਤੀਵੀਂ ਤੇ ਇਤਬਾਰ ਨਹੀਂ ਕਰੀਦਾ ਹੁੰਦਾ ਤਾਇਆ।
ਉਹ ਤਾਂ ਤੇਰੀ ਗੱਲ ਮੰਨ ਗਿਆ ਮੈਂ,
ਹਾਂ, ਇਹ ਨਾ ਧੋਖਾ ਦੇ ਦੀਆਂ, ਅੱਧ ਵਿਚਾਲੇ ਛੱਡ ਦਿੰਦੀਆਂ ਮੁੜ ਕੇ।
ਜਮਾ ਜਮਾ ਧੋਖਾ
ਹਾਂ, ਅੱਧ ਵਿਚਾਲੇ ਛੱਡ ਦਿੰਦੀਆਂ ਨੇ।
ਛੱਡ ਦੀਆਂ ਭਰਾਵਾ, ਆਪ ਨੂੰ ਛੱਡ ਤਾਂ ਛੱਡ ਦੀਆਂ ਕੀ ਆ,
ਇਹ ਤਾਂ ਘਰੇ ਬੁਲਾ ਕੇ ਬੰਦਾ ਮਰਵਾ ਦਿੰਦੀਆਂ ਬਾਪੂ।
ਮਰਵਾ ਦਿੰਦੀਆਂ।
ਹਾਂ
ਘਰੇ ਸੱਦ ਕੇ ਰੰਨੇ ਯਾਰ ਮਰਵਾ ਤਾਂ ਨਹੀਂ। ਹੈਂ ਗੱਲਾਂ ਸੱਚੀਆਂ ਨੇ।
ਹਾਂ, ਉਹ ਗਾਣਾ ਸਹੀ ਹੈ ਤਾਇਆ ਉਹ। ਹੂੰ,
ਆ ਜਾ, ਆ ਜਾ, ਮੈਨੂੰ ਐਂ ਲੱਗਦਾ।
ਹਾਂ ਤਾਇਆ ਓਏ।
ਬੰਦਾ ਤਾਂ ਪਿਆ।
ਪਿਆ ਬੰਦਾ ਤਾਂ।
ਲੈ ਤਿਆਰੀ ਕਰ ਲੈ ਫਿਰ, ਹੁਣ ਖਾਲੀ ਨਾ ਜਾਵੇ।
ਚੱਕਰ ਹੀ ਨਾ ਮੰਨ।
ਕਰ ਲੈ ਲੋਡ ਲੂਡ ਕਾਰਤੂਸ ਜਿਹੜਾ ਪਾਉਣਾ।
ਉਹ ਬੋਚ ਕੇ ਚੱਲ ਤਾਇਆ, ਪਤਾ ਨਾ ਲੱਗ ਜੇ।
ਖੜ ਜਾ, ਮਦਾਸੇ ਮਾਰ ਲਈਏ।
ਬੋਚ ਕੇ ਚੱਲ।
ਮਦਾਸਾ ਮਾਰ ਲੈ, ਮਦਾਸਾ ਸਿਆਣ ਆ ਜਾਂਦੀ ਹੈ।
ਆ ਜਾ, ਆ ਜਾ।
ਇੱਥੇ ਧਰ ਲੈ ਹੁੱਕਾ। ਚੱਲ ਐਂ ਕਰ, ਤੂੰ ਮੂਹਰੇ ਲੱਗ।
ਆ ਜਾ।
ਬਹੁਤ ਕਰ ਟਕਰਾ ਨਾ। ਮੂਹਰੇ, ਮੂਹਰੇ ਲੱਗ ਜਾ।
ਪ੍ਰੀਤਮਾ, ਓ ਪ੍ਰੀਤਮਾ।
ਚਲਾ ਦੇ, ਚਲਾ ਦੇ।
ਸਾਡੀ ਭੈਣ ਦੀ ਲੰਨ।
ਚਲਾ ਦੇ, ਚਲਾ ਦੇ ਬਾਈ, ਚਲਾ ਦੇ।
ਭੋਸੜੀ ਦੇ।
ਓਏ, ਓਏ, ਭਲਾ ਹੋ ਜੇ।
ਖੜਾ ਹੋ, ਖੜਾ ਹੋ।
ਕਰਦੇ ਆ।
ਅਸੀਂ ਤਾਂ ਚੌੜ ਪੈ ਗਏ।
ਕਰਦੇ ਆ ਅਸੀਂ ਤਾਂ।
ਰਾਫਲ ਲਾਈ ਨਾ ਗੱਲ ਨਾ ਓਏ।
ਚੌੜ ਪੈ ਗਏ ਬਾਈ।
ਚੌੜ ਕਰਦੇ।
ਮੈਂ ਉਦੋਂ ਵੀ ਤੇਰੀ ਜਾਨ ਬਖਸ਼ਤੀ, ਰਹਿਣ ਦੇ ਜੋਰਿਆ ਤੂੰ।
ਅਸੀਂ ਚੌੜ ਪੈ ਗਏ, ਚੌੜ।
ਇਹ ਚੌੜਾਂ ਹੋਰ ਨਾਲ ਹੀ ਕਰੀਂ, ਮੈਂ ਤੈਨੂੰ ਦੱਸਾਂ।
ਅਸੀਂ ਤਾਂ ਗਾਂਹ ਜਾਂਦੇ ਸੀ।
ਆ ਤੇਰੀ ਕਰਤੂਤ ਭੈਣ ਦੀ ਬੁੰਡ ਦੇ ਨੇ ਉਂਗਲਾਂ ਲਾ ਲਾ ਲਈ ਆਉਣਾ।
ਨਾ, ਅਸੀਂ ਤਾਂ ਗਾਂਹ ਜਾਂਦੇ ਸੀ, ਗਾਂਹ।
ਤੂੰ ਲੌੜਾ ਫੜਨਾ। ਬਾਹਲੇ ਮੁੜ ਗਏ ਜੜ ਗਮਾਉਣ ਵਾਲੇ।
ਨਾ, ਨਾ, ਚੌੜ ਪੈ ਗਿਆ।
ਨਾ, ਨਾ।
ਕਰਦੇ ਸੀ ਬਾਪੂ।
ਚੱਲੀ ਨਹੀਂ ਓਏ।
ਬਾਹਲੇ ਮੁੜ ਗਏ।
ਲੋੜ ਹੀ ਨਹੀਂ।
ਲੈ।
ਓਏ, ਪਰੇ ਰੱਖ ਯਾਰ।
ਯਾਰ ਖੜ ਜਾ।
ਓ ਯਾਰ।
ਬਾਹਲੇ ਮੁੜ ਗਏ ਜੜ ਗਮਾਉਣ ਵਾਲੇ।
ਕਾਹਨੂੰ ਯਾਰ।
ਤੇ ਮਰੂ ਮੈਂ, ਜਾਓ ਇੱਥੋਂ।
ਅਸੀਂ ਤਾਂ ਜਾਂਦੇ ਆਂ।
ਬੁੰਡ ਦੇ ਗਾਂਡ ਦੇਣ ਆਇਓ ਮੈਨੂੰ।
ਹੋਰ ਬਾਈ ਪ੍ਰੀਤਮਾ, ਪਰਿਵਾਰ ਠੀਕ ਸੀ?
ਪੂਰੀ ਠੀਕ ਆ।
ਗੱਲ ਕਰਦੇ ਆ।
ਨਾ, ਨਾ, ਪੂਰੀ ਠੀਕ ਆ।
ਰਾਫਲ ਫੜਾ ਦੇ।
ਜੋਰਾ ਟਲ ਜਾ, ਉਹ ਕਿਉਂ ਤੇਰੇ ਦਿਲ ਲਵੇ।
ਇਹ ਲਾਇਸੈਂਸ ਦੀ ਆ।
ਕਰੀ ਜਾਂਦੇ ਆ ਯਾਰ ਅਸੀਂ।
ਚੋਦਾ ਭੂਪਣੇ ਵੇਚਣਾ ਜਾ।
ਚੱਲ ਫਿਰ ਬਾਈ।
ਨਾ, ਰਾਤ ਰਹਿ ਜਾ, ਚਾਹ ਪੀ ਜਾਓ।
ਨਾ, ਨਾ, ਅਸੀਂ ਤਾਂ ਕੰਮ।
ਇਹਨੂੰ ਨਾ ਐ ਕਰੋ, ਬਹੁਤ ਚਿਰ ਦੀ ਸਾਂਭੀ ਐ, ਚਿੱਤੜਾਂ ਤੇ ਐ ਘਸਾ ਲਓ।
ਨਾ, ਨਾ।
ਦੀ ਫੁੱਦੀ ਦੇ ਨਾ ਹਵਾ ਲਵਾਈ ਐ, ਕਿੱਥੇ ਚੱਲੂ?
ਚੰਗਾ ਬਾਈ ਫਿਰ।
ਬੁੰਡ ਤੇ ਮਰੋ ਸਾਲਾ।
ਆ ਜਾ, ਆ ਜਾ।
ਇਹ ਨਹੀਂ ਚੱਲਦੀ ਪੁੱਤ, ਖਾਤਮਾ ਤੁਹਾਡਾ ਖੇਡਾ।
ਚੱਲੀ ਨਹੀਂ ਓਏ।
ਨਾਲ ਹੀ ਬੁੰਡ ਚ ਲੈ ਲਓ ਮੋੜ ਕੇ।
ਹਾਂ ਹਾਂ, ਫਿਰ
ਚੱਲਣ ਵਾਲੀਆਂ ਭੈਣ ਦੇ ਲੰਨੂ ਕਬਾੜ ਲਈ ਫਿਰਦੇ ਲੌੜੇ ਤੇ ਮਾਰੀ ਹੁਣ ਤਾਂ।
ਸੀ ਉਹ ਮਾਰਤੇ
ਲੋੜ ਹੀ ਨਹੀਂ ਸੀ ਤਾਂ ਹੁਣ ਕੀ ਕਰੀਏ, ਆ ਜਾ ਯਾਰ ਤੂੰ।
ਸਾਲਾ ਲੋੜ ਦਾ।
ਆ ਜਾ ਯਾਰ, ਤਾਇਆ ਯਾਰ।
ਭੈਣ ਦਾ ਲੰਨਾ ਚੱਲੀ ਨਹੀਂ ਤੈਥੋਂ ਓਏ।
ਉਹ ਲੋੜ ਹੀ ਨਹੀਂ ਕਰੀ ਪ੍ਰਾਹੁਣਾ ਹੀ।
ਲੌੜਾ ਲੋਡ ਨਹੀਂ ਕਰੀ, ਉਦੋਂ ਦਾ ਹੁੱਕਾ ਪੀ ਜਾਣਾ, ਲੋਡ ਤਾਂ ਕਰ ਯਾਰ।
ਆਪਦੇ ਘਰੇ ਚਿੱਤੜਾਂ ਚ ਫੇਰ ਲਿਆ ਕਰੋ ਨਾਲੀਆਂ ਇਹਨਾਂ ਦੀਆਂ।
ਆਹ ਨੂੰ ਅਸੀਂ ਤਾਂ ਭੈਣ ਦਾ ਲੰਨਾ।
ਆਹ ਦੋ ਚਾਰ ਲਾਇਸੈਂਸ ਹੋਰ ਬਣਾ ਲਓ, ਭੈਣ ਦੀ ਬੁੰਡ ਦੇਣੋ, ਕਦੇ ਚਲਾ ਕੇ ਦੇਖੀ ਆ? ਚਿੱਤੜਾਂ ਚ ਲੈ ਲਓ ਨਾਲੀਆਂ। ਪ੍ਰੀਤਮ ਦਾ ਲੌੜਾ ਨਾ ਵਿੰਗਾ ਕਰ ਦੂੰ। ਬਾਹਲੇ ਮੁਰਗੇ ਜੜਾਂ ਗਮਾਉਣ ਵਾਲੇ। ਮੁਸ਼ਕਲ ਹੀ ਗਮਾਚੇ ਤਾਂ ਦੋ ਚਾਰ ਨੂੰ ਲੈ ਕੇ ਹੀ ਗਮਾਚੂ ਜੜ। ਆਹ ਲੈ ਸੁੱਕੀ ਰਾਫਲਾਂ ਲਾਇਸੈਂਸ ਬਣਾਉਂਦੇ ਫਿਰਦੇ ਨੂੰ ਬੁੰਡ ਚ ਲੈ ਲਓ ਨਾਲੀਆਂ ਮੋੜ ਕੇ। ਭੈਣ ਦੀ ਬੁੰਡ ਦੇ ਨੂੰ ਕਦੇ ਦੀਵਾਲੀ ਤੇ ਨਹੀਂ ਚਲਾਈ, ਕਦੇ ਊਂ ਨਹੀਂ ਚਲਾਈ। ਕਿਉਂ ਭੈਣ ਦੀ ਬੁੰਡ ਦੇ ਨੂੰ ਮੇਰੇ ਲੌੜੇ ਤੇ ਮਾਰੋ ਕਿਤੇ, ਗਾਂਹ ਨਾ ਲੰਘ ਜਾਓ।
ਆ ਪਿਆ ਜੱਟ, ਨਾਲੇ ਕੋਲੇ ਡੱਕਾ ਨਹੀਂ, ਨਾ ਅਸਲਾ ਨਾ ਵਾਸਤਾ, ਤਾਂ ਵੀ ਮੇਰਾ ਬੈਂਗਣ ਨਹੀਂ ਪੱਟ ਸਕਦੇ, ਊਂ ਹੀ ਅਸਲੇ ਚੱਕੀ ਫਿਰਦੇ ਆ। ਬੁੰਡ ਚ ਲੈ ਲੈ ਨਾਲੀਆਂ, ਮਾਰੀ ਡਾਂਗ ਜਾਨ ਕੱਢ ਦੂੰ ਭੈਣ ਦੇ ਲੰਨਾਂ ਦੀ। ਲੌੜਾ ਫੜਨਾ ਪ੍ਰੀਤਮ ਦਾ ਰਾਤ ਨੂੰ। ਆ ਜ਼ੋਰ ਜੀ ਨਹੀਂ ਟਿਕਦਾ ਭੈਣ ਦਾ ਲੰਗੂਰ ਚੱਲੇ। ਕਾਹਦਾ ਤੂੰ ਬਦਲਾ ਲੈਣਾ ਮੇਰਾ, ਕਾਹਦਾ ਬੈਂਗਣ ਨਾ ਪੱਟ ਦੇ, ਬੁੰਡ ਤੇ ਰੋਜ਼ ਖਾ ਕੇ ਜਾਨਾ। ਲੈ ਚੰਦੀਆਂ ਉਂਗਲ ਲਾ ਕੇ ਲਿਆਊ ਭੈਣ ਦਾ ਲੰਨਾ, ਕਿਉਂ ਮੜਾਸੇ ਬਣਾਏ ਆ? ਆ ਹੁੱਕਾ ਲੈ ਜਾਂਦੇ ਬਾਈ ਆਪਦਾ, ਪੀ ਲਿਓ ਰਾਹ ਚ। ਕਦੇ ਬੀੜੀ ਜੀ ਭਰ ਲੈਣਗੇ ਚ ਸੁੱਖੇ ਵਾਲੀ, ਕਦੇ ਕਿਵੇਂ। ਭੈਣ ਦੇ ਲੰਨਾਂ ਦੀਆਂ ਮੀਟਿੰਗਾਂ 'ਚ ਹੀ ਉਮਰ ਮਰ ਜੂ। ਬੁੜੇ ਹੋ ਗਏ ਮੀਟਿੰਗਾਂ ਕਰਦੇ, ਲੌੜਾ ਨਹੀਂ ਪੱਟ ਸਕੇ ਕਿਸੇ ਦਾ। ਚੱਲ ਪੈ ਜਾ ਪ੍ਰੀਤਮ, ਤੇਰੇ ਕੀ ਲੌੜੇ ਦੇ ਯਾਦ ਆ।
ਭੈਣ ਦੇ ਲੰਨ ਦਾ ਯਾਰ ਰੌਲਾ ਜਿਹਾ ਤਾਂ ਖਾਸਾ ਪਈ ਜਾਂਦਾ ਨਾ, ਆਪਦਾ ਵੀ ਆਊ ਜੋ ਘਰੇ ਹੋ ਕੇ ਆਏ ਆ। ਭੈਣ ਦੇ ਲੰਨਾਂ ਨੇ ਕਿਤੇ ਪ੍ਰੀਤਮ ਹੀ ਨਾ ਮਾਰਤਾ ਹੋਵੇ ਯਾਰ, ਰੌਲਾ ਤਾਂ ਖਾਸਾ ਪਈ ਜਾਂਦਾ ਸੀ। ਉਹ ਇਹਨਾਂ ਕੋਲੇ ਕੀ ਲੋੜ ਹੈ, ਪ੍ਰੀਤਮ ਨੇ ਕੁੱਟੇ ਹੋਣਗੇ ਭੈਣ ਦੇ ਲੰਨ।
ਜੋਰੇ ਹੁੱਕਾ ਤਾਂ ਚੱਕ ਲਿਆ।
ਹੁੱਕਾ ਕਿਹੜਾ ਯਾਰ ਤਾਇਆ, ਉਹ ਤਾਂ ਸਾਰਾ ਕੁਝ ਹੀ ਮੁੱਕ ਗਿਆ ਬਾਪੂ।
ਚੱਲ ਲੱਗ ਜੂ ਪਤਾ, ਮੈਨੂੰ ਲੱਗਦਾ ਆਉਂਦੇ ਤਾਂ ਹੈ ਯਾਰ,
ਤੈਥੋਂ ਵੱਜੀ ਨਹੀਂ ਹੈ।
ਆਉਂਦੇ ਆਉਂਦੇ ਆ।
ਉਹ ਵੱਜੀ ਤਾਂ ਯਾਰ ਲੋੜ ਹੀ ਨਹੀਂ ਸੀ ਰਹੀ ਲਈ ਫਿਰ ਆਪਾਂ।
ਲੌੜਾ ਲੋੜੂ ਹੁੱਕੇ ਪੀ ਗਿਆ ਯਾਰ ਨਸ਼ੇ ਤੇ।
ਹੂੰ ਹੂੰ
ਤੈਨੂੰ ਆਖਿਆ ਜੀ ਵੀ ਚਲਾ ਮੌਕੇ ਤੇ ਚੱਲੀ ਨਹੀਂ ਤੈਥੋਂ ਹੈ, ਫਿਰ ਉਹੀ ਗੱਲ ਤੈਨੂੰ।
ਉਹ ਚੱਲੀ ਨਹੀਂ ਤਾਂ।
ਉਹ ਪੈਂਦੇ ਲੰਨ ਦਾ ਬੰਦੇ ਬੰਦੇ ਛੱਡ, ਚਲਾ ਦੇ ਰਾਫਲ, ਚਲਾ ਦੇ ਰਾਫਲ ਰਾਫਲ।
ਓ ਓ ਬੰਤਾ।
ਅੱਛਾ ਖੇ ਅਸੀਂ ਆਖਿਆ ਕਿ ਤੇ ਮਤਲਬ ਵੀ ਪ੍ਰੀਤਮ ਨੇ ਬੰਦੇ ਛੱਡ ਰੱਖਿਆ ਹੈਂ।
ਹਾਂ ਅੱਛਾ, ਮਾਰਤਾ ਓਏ, ਮਾਰਤਾ।
ਨਾ ਬਸ ਫਿਰ ਮੈਂ ਆਖਿਆ ਕਾਹਨੂੰ ਪਾਪ ਕਰਨਾ। ਮੈਂ ਇਹਨੂੰ ਆਖਿਆ, ਮੈਂ ਕਿਹਾ ਜੇ ਇਹੋ ਜਿਹੀ 100 ਗਊ ਮਾਰਤੀ ਜਾਏ ਜੇ ਇੱਕ ਬੰਦਾ ਪਾਪ ਹੋ ਜੂ।
ਅੱਛਾ,
ਮੈਂ ਤਾਂ ਨਾਲ ਮੂਹਰੇ ਹੱਥ ਰੱਖ ਲਿਆ, ਫਿਰ ਮੈਂ ਕਿਹਾ ਮੈਂ ਨਹੀਂ ਚਲਾਉਣ ਦਿੰਦਾ।
ਕਿਉਂ
ਬਸ ਪਾਪ ਨੀਤ ਬਦਲ ਗਈ,
ਉੱਥੇ ਭੈਣ ਦੀ ਫੁੱਦੀ ਐਡੀਆਂ ਐਡੀਆਂ ਗੱਲਾਂ ਕਰਦਾ ਸੀ।
ਤਰਸ ਆ ਗਿਆ, ਤਰਸ ਆ ਗਿਆ ਬੰਦੇ ਤੇ।
ਰਾਏ ਬਦਲ ਗਈ, ਤਰਸ ਤਰਸ ਦੇ ਆਧਾਰ ਤੇ ਬਖਸ਼ਤਾ।
ਅੱਛਾ, ਫਿਰ ਚੱਕੀ ਭੈਣ ਦੇ ਫੁੱਦੇ ਨੂੰ ਫਿਰਦੇ ਇਹ ਲੋਹਾ।
ਹਾਂ ਆ ਜਾ ਜਾ ਜਾ। ਨਹੀਂ ਫਿਰ ਉਹ ਟਾਲ ਹੀ ਕਰ ਗਏ ਜਦੋਂ ਮੈਂ ਕਿਹਾ, ਉਹ ਕਹਿੰਦਾ ਸੋਡੀ ਕਾਲੀ ਗਊਆਂ ਬਖਸ਼ ਦਿਓ।
ਤੇ ਫਿਰ ਲੈਣ ਕੀ ਆਏ ਸੀ? ਅੱਛਾ
ਅਸੀਂ ਆਖਿਆ ਚੱਲ
ਉਹ ਤਾਂ
ਪ੍ਰੀਤਮ।
ਹਾਂ ਪੈਰੀ ਡਿੱਗ ਪਿਆ।
ਪੈਰੀ ਡਿੱਗ ਪਿਆ।
ਨਾ ਨਾ, ਇਹ ਜਿਹਾ ਤਾਂ ਬੰਦਾ ਹੀ ਨਹੀਂ ਉਹ ਵੀ ਮਿੰਨਤ ਕਰ ਲੈ ਕਿਸੇ ਦੀ।
ਨਾ ਨਾ ਕਹਿੰਦਾ ਤੂੰ ਆਏਂ ਲਾ ਲਾ
ਭੈਣ ਦਾ ਲੰਨਾ ਦਮ ਤੁਹਾਡਾ ਚੜਿਆ ਪਿਆ ਬੁੰਡ ਤੇ ਤੁਹਾਡੇ ਪਈਆਂ।
ਨਾ, ਹੱਥ ਵੀ ਨਹੀਂ ਲਾਇਆ ਸਾਡੇ ਵਿਚਾਰੇ ਨੇ।
ਕਿਉਂ ਭੈਣ ਦੇ ਲੰਨਾ ਹੱਥ ਨਹੀਂ ਲਾਇਆ?
ਚੂੰ ਚੜਾਤਾ ਦਮ।
ਬੁੰਡ ਚ ਲੈ ਲਓ ਇਹਨੂੰ ਨਾਲ ਨੂੰ ਚੱਕ, ਭੈਣ ਦੇ ਲੰਨੋ ਮਾਰੋ ਅਗਲੀ ਦੀ ਹਿੱਕ ਚ।
ਨਹੀਂ ਤਰਸ ਦੇ ਆਧਾਰ ਤੇ ਬਖਸ਼ਤਾ।
ਆ ਭੈਣ ਦਾ ਫੁੱਦਾ ਬਖਸ਼ਤਾ।
ਬੰਸ ਐਂ ਕਰ ਯਾਰ, ਮੈਂ ਤਾਂ ਲਿਆਇਆ ਸੀ ਗੁੱਗਾ ਮੈੜੀ ਤੋਂ 1150 ਦਾ ਹੁੱਕਾ, ਹੁੱਕਾ ਰਹਿ ਗਿਆ ਉੱਥੇ ਯਾਰ, ਵੀਰ ਬਣ ਕੇ ਜਾ ਪੜਦੇ ਜੇ ਨਾਲ ਯਾਰ।
ਹੂੰ
ਮੈਂ 1150 ਦਾ ਹੁੱਕਾ ਲਿਆ ਸੀ ਮੈੜੀ ਤੋਂ, ਉੱਥੇ ਰਹਿ ਗਿਆ। ਬੰਤ ਵੀਰ ਬਣ ਕੇ ਲਿਆ ਦੇ ਯਾਰ।
ਤੇ ਫਿਰ ਉੱਥੇ ਕਰੇਗਾ ਚੱਕ ਲਿਆਉਂਦੇ ਤੁਸੀਂ।
ਬਸ ਪ੍ਰੀਤਮ ਕਹਿੰਦਾ ਭਾਈ ਮੈਂ ਦੋ ਹੁੱਕੀਆਂ ਲਾ ਲਾਂ ਉਹ
ਅੱਛਾ,
ਮੋਹ ਪ੍ਰੇਮ ਤੇ ਰੱਖ ਲਿਆ ਕਹਿੰਦੇ।
ਮੋਹ ਪ੍ਰੇਮ ਚ।
ਤੇ ਫਿਰ ਜੋਰੇ ਨੂੰ ਭੇਜ ਦੇ ਲਿਆਊ।
ਨਾ ਅਸੀਂ ਨਹੀਂ ਜਾਂਦੇ ਜਿੱਥੋਂ ਕਿਹੜਾ ਮੁੜਿਆ ਏ। ਨਾ ਨਾ ਸਾਡਾ
ਐਂ ਕਹਿ ਕੇ ਅਗਲੇ ਨੇ ਵੀ ਉੱਥੇ ਰੱਖ ਲਿਆ, ਚੱਕਣ ਹੀ ਨੀ ਦਿੱਤਾ ਸਾਲਾ ਹੁੱਕੀ ਦਾ।
ਨਾ ਨਾ ਹੈਂ?
ਕਦੇ ਮੋਹ ਪ੍ਰੇਮ ਤੇ ਰੱਖ ਲਿਆ ਤਾਂ ਮਿੰਟਾਂ ਕਰ।
ਹਾਂ ਹਾਂ, ਮੋਹ ਪ੍ਰੇਮ ਚ
ਬੁੰਡ ਤੇ ਫਿਰ ਮੋਹ ਭਰਾ ਭੇਜ ਦੇ, ਜੋਰੇ ਦੇ ਦੂ।
ਨਾ, ਅਸੀਂ ਜ਼ਿੰਦਗੀ ਚ ਪੁੱਠੇ ਮੁੜ ਕੇ ਨਹੀਂ ਗਏ ਕਦੇ।
ਹਾਂ, ਜਾਣ ਹੀ ਦਿੰਦਾ ਅਗਲਾ, ਬੁੰਡ ਚ ਦੇ ਦੂ ਡਾਂਗ, ਐ ਕਹਿ ਕੇ ਵੀ ਉੱਥੇ ਰਹਿ ਗਿਆ।
ਅਸੀਂ ਨਹੀਂ ਜਾਂਦੇ। ਨਾ ਨਾ ਨਾ, ਅਸੀਂ ਵੀ ਨਹੀਂ ਜਾਂਦੇ।
ਬਾਈ ਬਾਈ ਬਣ ਕੇ 1150 ਰੁਪਇਆ ਤੇ ਆਇਆ ਸੀ ਮੈਨੂੰ ਰਾਹ ਤੋਂ ਪੱਕੇ ਤੋਂ, ਉਹਦਾ ਲਿਆ ਸੀ, ਲਿਆ ਦੇ ਯਾਰ, ਹੁੱਕੇ ਵੀ ਨਹੀਂ ਮਰ ਜਾਂਗੇ ਸੀ।
ਹੈਂ? ਲਿਆ ਲਿਆਵਾਂ ਫਿਰ?
ਕਹਿ ਦੇ ਯਾਰ ਉਹਨੂੰ ਪ੍ਰੀਤਮ ਨੂੰ ਮਿੰਨਤ ਨਾਲ, ਕਹਿੰਦੇ ਹੁੱਕਾ ਤਾਂ ਦੇ ਦੇ ਯਾਰ।
ਨਾਲੇ ਕਹੇ ਸੀ ਮਾਰ ਕੇ ਜਾਵਾਂਗੇ, ਹੁਣ ਹੁੱਕੇ ਭਾਲਦੇ ਹੋ।
ਉਹ ਤਾਂ ਪਾਈ ਡਿੱਗ ਪਿਆ।
ਨਾ ਫਿਰ ਉਹ ਤਾਂ ਛੱਡ ਹੀ ਦਿੱਤਾ ਜਦੋਂ
ਭੈਣ ਦਾ ਫੁੱਦਾ ਛੱਡਤਾ, ਬੁੰਡ ਤੇ ਪਈਆਂ ਆ ਗਏ। ਮੈਂ ਭੈਣ ਦੇ ਲੰਨੋ ਤੁਹਾਨੂੰ ਪਹਿਲਾਂ ਕੀ ਆਖ ਸੀ ਵੀ ਸੋਥੋਂ ਬੰਦਾ ਨਹੀਂ ਲੋਟ ਆਉਂਦਾ।
ਕਾਹਨੂੰ। ਇੱਕ ਯਾਰ ਮੇਰੇ ਮਤਲਬੀ ਕਿੱਟ ਚੋਂ ਨਾ ਪੈਨ ਡਿੱਗ ਪਿਆ, ਸੱਟਾ ਸੁੱਟਾ ਲਿਖਣ ਨੂੰ ਰੱਖਿਆ ਸੀ।
ਹੂੰ। ਬੁੰਡ ਚ ਲੈਣਾ ਪੈਨ, ਤੂੰ ਐ ਕਹ ਜਾਨ ਬਚ ਗਈ ਸਾਲਾ ਪੈਨ ਦਾ।
ਨਾ ਐਂ ਤਾਂ ਬੋਲਿਆ ਨਹੀਂ ਕੁਛ, ਨਾ ਨਾ ਨਾ, ਸਾਨੂੰ ਕਹਿੰਦਾ ਯਾਰ ਐਂ ਨਾ ਕਰੋ ਮਿੰਟ।
ਅੱਛਾ। ਹੂੰ। ਚਾਹ ਪਾਣੀ ਨਹੀਂ ਪੁੱਛਿਆ?
ਚਾਹ ਤਾਂ ਕੀ ਵਿਚਾਰਾ ਪਿਆ ਸੀ, ਕਹਿੰਦਾ ਮਿੰਟ ਵਾਲੀ ਗੱਲ ਆ ਵੀ ਮਾਰੋ ਨਾ ਮੈਨੂੰ, ਫਿਰ ਅਸੀਂ ਬਖਸ਼ਤਾ।
ਅੱਛਾ। ਮਾਰੋ ਨਾ। ਅੱਛਾ।
ਐਂ ਮੈਂ ਇਹਨੂੰ ਆਖਿਆ, ਮੈਂ ਕਿਹਾ ਪਾਪ ਵਾਲਾ ਬੰਦੇ ਦਾ
ਹਾਂ, ਜੋ ਬੰਦਾ ਮੂਹਰੇ ਹੱਥ ਹੀ ਜੋੜ ਗਿਆ।
ਜਿਹੜਾ ਜੇ ਤੂੰ ਲਿਆ ਮੈਂ ਹੁੱਕਾ ਬਈ।
ਹਾਂ, ਇਹਨੂੰ ਭੇਜ ਦੇ।
ਨਾ ਯਾਰ, ਤਾਂ ਮੈਂ ਨਹੀਂ ਜਾਂਦਾ।
ਇਹ ਵੀ ਅਣਖੀ ਆ, ਇਹ ਮੁੜ ਕੇ ਜਾਂਦਾ ਨਹੀਂ,
ਹਾਂ, ਠੀਕ ਹੈ, ਭੈਣ ਦੀ ਫੁੱਦੀ ਪਤਾ ਮੂਹਰੋਂ ਬੁੰਡ ਤੇ ਪੈਣਗੀਆਂ,
ਜਾਂਦਾ ਨਹੀਂ।
ਆਏ ਬੰਦ ਤੇ ਕਹਿ ਪੈਣਗੇ ਤਾਂ ਪੈਰੀ ਡਿੱਗ ਕੇ ਮਸਾਂ ਖੜਾ ਛੜਾਇਆ ਉਹਨੇ।
ਸਾਲਾ ਅਣਖੀ ਦਾ। ਹਾਂ। ਅੱਛਾ।
ਕੰਚ ਦਾ ਸੀ ਬਈ, ਲਿਆ ਦੇ, ਹੋਰ ਮਿਲਣਾ ਵੀ ਨਹੀਂ।
ਬੁੰਡ ਚ ਲੈ ਲਿਆ ਫਿਰ ਉਹਦੀ ਪੈਪ, ਸਾਲਾ ਕੰਚ ਦਾ।
ਉਹ ਬੈਲ ਲੱਗਿਆ।
ਓਏ ਤੁਸੀਂ ਐਂ ਜਾਣੋ, ਉਹ ਨੀਂਦ ਸੀ ਭੈਣ ਦੇ ਲੰਨੋ ਤੁਹਾਡੀ ਬੁੰਡ ਕੁੱਟਦਾ, ਨਾਲੇ ਉੱਥੇ ਬੰਨਦਾ।
ਹਾਂ ਨਾ ਬੋਲਿਆ ਨਹੀਂ ਵਿਚਾਰਾ, ਨਾ ਨਾ,
ਹਾਂ, ਨਾ ਨਾ, ਤੁਹਾਡੀ ਕਿਸਮਤ ਚੰਗੀ ਸੀ ਜਿਹੜਾ ਬਚ ਗਏ ਤੁਸੀਂ ਉਹ ਤੋਂ। ਉਹ ਬੰਦੇ ਨੂੰ ਭਾਈ ਜਾਣ ਹੀ ਦਿੰਦਾ।
ਉਹ ਤਾਂ ਤੇਰੀ ਗੱਲ ਮੰਨ ਗਿਆ।
ਹਾਂ, ਡਾਂਗ ਦੀ ਹੱਥ ਛੋੜ ਹੀ ਬੜੀ ਆ ਉਹਦੀ।
ਬਸ ਬਸ ਕਰਮੀ ਧਰਮੀ ਬਚ ਗਏ।
ਹਾਂ, ਬਚ ਗਏ।
ਹਾਂ, ਉਹ ਬੰਦਾ ਵਧੀਆ ਵਿਚਾਰਾ, ਐਵੇਂ ਕਹਿ ਦਈਏ ਵਰਤਣ ਵਾਲਾ, ਇਹ ਕੋਈ ਬੋਲਿਆ ਨਹੀਂ, ਇੱਕ ਤੋਂ ਦੋ ਵੀ।
ਹਾਂ ਹਾਂ, ਪੂਰਾ। ਅੱਛਾ।
ਫਿਰ ਤਾਂ ਹੀ ਸਾਡਾ ਬਸ ਅਸੀਂ ਬਦਲ ਗਏ ਜੀ।
ਠੀਕ ਹੈ, ਤਰਸ ਕਰ ਗਏ।
ਹਾਂ, ਚੱਲ ਗਏ ਫਿਰ ਜਿਹੜਾ ਅਸੀਂ ਚਰੀ ਵਾਲੀ ਬੱਟ ਤੇ ਬੈਠੇ, ਉਹਨੂੰ ਕਹਦੇ
ਚੱਲ ਤਾਂ
ਅੱਛਾ।
ਬਾਈ ਹੋਰਾਂ ਨੇ ਮੰਗਾਇਆ ਹੁੱਕਾ ਲਿਆ ਹੈ।
ਹੁੱਕਾ ਹੈ ਵੀ ਰਿਸ਼ਤੇਦਾਰ ਦਾ?
ਅਸੀਂ ਹਾਂ, ਅਸੀਂ ਗਾਂਹ ਬੈਠੇ ਹਾਂ, ਲਿਆ ਦੇ।
ਠੀਕ, ਲਿਆ ਦੇਣਾ।
ਚੱਲੀਏ ਤਾਂ ਯਾਰ, ਬਹੁਤ ਥੱਕੇ ਬਈਆਂ।
ਚੱਲ ਆ ਜਾ, ਆਪਾਂ ਤਾਂ ਆ ਜਾ।
ਆਇਆ ਜੋ, ਚੱਲ ਗਏ, ਹੁੱਕਾ ਲੈ ਗਏ।
ਕਿੱਥੇ? ਉਹ ਮੈਂ ਨਹੀਂ ਜਾਂਦਾ।
ਇਹ
ਨਾ ਨਾ, ਉਹ ਨਾ, ਮੈਂ ਨਹੀਂ ਜਾਂਦਾ ਯਾਰ।
ਓਏ ਆਇਆ। ਓਏ ਭੇਜ ਦੇ ਨੂੰ।
ਇਹਦਾ ਸੁਭਾਅ ਬੜਾ ਖਰਾਬ ਹੈ, ਇਹ ਨਹੀਂ ਜਾਂਦਾ ਜਿੱਥੋਂ।
ਐ ਕੀ ਕਹਿੰਦਾ ਹੈ?
ਉਹ ਮੈਂ ਨਹੀਂ ਜਾਂਦਾ ਜੁੰਦਾ
ਨਾ ਨਾ,
ਓਏ ਆ ਜਾ ਜੋਰਿਆ।
ਹੈਗਾ। ਉਹ ਨਹੀਂ ਜਾਂਦੇ ਅਸੀਂ ਕਿਸੇ ਦੀ ਮੱਤ ਤੇ ਯਾਰ।
ਅਸੀਂ ਚਰੀ ਵਾਲੀ ਬੱਟ ਤੇ ਬੈਠੇ ਹਾਂ, ਉਹਨੂੰ ਕਹਿੰਦੇ ਬਾਈ ਦਾ ਹੁੱਕਾ। ਇੱਕ ਪਾਣੀ ਵਾਲੀ ਬੋਤਲ ਰਹਿ ਗਈ ਹੈ।
ਚੰਗਾ, ਹੋਰ ਤਾਂ ਨੀ ਰਿਹਾ ਕੁਛ?
ਚੱਪਲਾਂ ਹੈਗੀਆਂ?
ਚੱਪਲਾਂ ਤਾਂ ਹੈਗੀਆਂ ਤਾਂ।
ਚੱਪਲਾਂ ਤਾਂ ਹੈਗੀਆਂ, ਬਸ ਦੋ ਚੀਜ਼ਾਂ ਹੀ ਆ।
ਚੰਗਾ, ਲਿਆਉਣਾ ਮੈਂ।
ਮਗਰ ਤਾਂ ਨਹੀਂ ਆਉਂਦਾ ਓਏ, ਇਹਨੂੰ ਭੇਜ ਦੇਣੀ, ਆਪੇ ਲਿਆ ਦੂ।
ਹਾਂ,
ਮਾਰਤੇ ਸੀ ਭੈਣ ਦਾ ਲੰਨਾ, ਬਚ ਗਏ ਕਰਮੀ ਧਰਮੀ।
ਹੋਰ ਤਾਂ ਉਹ ਤਾਂ ਲੋਟ ਨਹੀਂ ਸੀ ਭੈਣ ਦਾ।
ਬੁੰਡ ਮਾਰਦਾ ਫਲਾਂਦੀ ਓਏ, ਕੋਈ ਹੋਰ ਲਿਆ ਸੰਦ, ਚੱਲਦੀ ਨਹੀਂ ਕਰਦੀ ਨਹੀਂ।
ਹੋਰ ਕਬਾੜ ਦਾ ਤਾਂ ਇਹ ਤਾਂ ਭੈਣ ਦੇ ਲੰਨ।
ਇਹ ਤਾਂ ਮਰਵਾ ਤੇ ਸੀ ਭੈਣ ਦੇ ਲੰਨ ਦਿਆ, ਘੋੜਾ ਕੂੜਾ ਅੜ ਗਿਆ ਕਿ ਕਾਰਤੂਸ ਹੀ ਨਹੀਂ ਪਿਆ।
ਪਤਾ ਹੀ ਨਹੀਂ ਕੀ ਹੋ ਗਿਆ ਇਹਨੂੰ, ਪਿਆ ਨਿਊਟਲ ਹੋ ਗਈ ਤਾਂ।
ਉਹ ਤਾਂ ਗੱਲ ਬੰਤ ਦੀ ਪੱਕੀ ਮੰਨ, ਨੀਂਦ ਨੂੰਦ 'ਚ ਸੀ।
ਭੈਣ ਦਾ ਲੰਨਾ ਨੀ ਕੱਛਾਂ 'ਚ ਲੈ ਕੇ ਮਾਰ ਦਿੰਦਾ।
ਸਹੀ ਗੱਲ ਹੈ ਨਾ ਤਾਂ ਓਏ।
ਬੰਦਾ ਜਰਵਾਣੇ ਹੀ ਬੜਾ ਗਲਤ ਪੰਗਾ ਲੈ ਲਿਆ ਸੀ।
ਉਹਨੂੰ ਤਾਂ ਘੱਟੋ ਘੱਟ ਵੀ 20 ਬੰਦੇ ਹੋਣ।
20 ਭਾਈ ਮੌਜ ਨਾਲ।
ਫੇਰ ਰਾਤ ਪਵਾਵਾਂਗੇ ਉਹਦਾ।
ਕਦਾ ਲੌੜਾ ਪਵਾਵਾਂਗੇ ਰਾਤ, ਜਾਨ ਬਚ ਗਈ। ਭੈਣ ਦਾ ਫੁੱਦਾ ਇਹ ਜੀ ਬੈਂਸ ਜਾਵੇ ਸਾਲਾ ਅਣਖ ਦਾ।
ਉਹ ਕੁਛ ਨਹੀਂ ਹੁੰਦਾ।
ਬੁੰਡ ਚ ਲੈਣੀ ਅਣਖ, ਉੱਥੇ ਮਾਰ ਕੇ ਦੱਬ ਦੂ। ਚੱਲ ਸਾਲਾ ਬਣਿਆ ਬੈਰ ਦਾ ਆਏ।
ਠੋਕਾਂਗੇ ਤਾਂ ਹੈਗੇ ਤਾਇਆ ਉਹਨੂੰ।
ਨਾ ਭਰਾਵਾ, ਮੈਂ ਨਹੀਂ ਆਉਂਦਾ। ਭੈਣ ਦੀ ਬੁੰਡ ਤੇਰੀ ਇਹੋ ਜੀ ਬੈਂਸ ਜਾਵੇ।
ਉਹ ਜ਼ਿਆਦਾ ਕੀ ਹੁੰਦਾ ਤਾਇਆ?
ਨਾ ਓਏ ਭਰਾਵਾ, ਇੱਕ ਦੋ ਤਿੰਨ ਆਪਾਂ ਨਹੀਂ ਆਉਂਦੇ।
ਓਏ ਤੂੰ ਸਾਥ ਛੱਡ ਗਿਆ।